ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਪਰਮੇਸ਼ਰ ਦੀ ਦਇਆ ਮਿਹਰ ਨਾਲ। ਤੇ ਪਹਿਲਾਂ ਮੈਂ ਬੇਨਤੀ ਕਰਦੇ ਹਾਂ ਅੱਜ ਕਿ ਭਾਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸਾਡੀਆਂ ਵੀਡੀਓ ਨੂੰ ਦੇਖਿਆ ਕਰੋ, ਸ਼ੇਅਰ ਲਾਈਕ ਕਰਿਆ ਕਰੋ, ਕਿਉਂਕਿ ਫੇਰ ਹੀ ਚੈਨਲ ਗਰੋਥ ਕਰੂਗਾ। ਜਿਹੜਾ ਮੈਂ ਅੱਜ ਦਾ ਮੁੱਦਾ ਦਿਖਾ ਰਿਹਾ ਹਾਂ, ਉਹ ਬੜਾ ਗੰਭੀਰ ਹੈ। ਇਹ ਹੈ ਬਾਜਾਖਾਨਾ ਬਰਨਾਲਾ ਸਟੇਟ ਹਾਈਵੇ ਔਰ ਇਹ ਇਲਾਕਾ ਸਲਾਬਤਪੁਰੇ ਤੋਂ ਦਿਆਲਪੁਰੇ ਦੇ ਸੰਨ ਤੇ ਇੱਕ ਸੰਨ 'ਚ ਪੈਂਦੀ ਹੈ ਕਾਂਗੜ ਵਾਲੀ ਤਿੰਨ ਗੁਣੀ ਵੱਜਦੀ ਹੈ। ਕੁਝ ਸਮਾਂ ਪਹਿਲਾਂ ਦੋ ਚਾਰ ਮਹੀਨੇ ਉੱਥੇ ਇੱਕ ਪੁਲੀ ਨੱਪੀ ਗਈ ਸੀ, ਸੜਕ ਦੇ ਥੱਲੇ ਦੀ ਪੁਲੀਆਂ ਨੱਪੀਆਂ ਗਈਆਂ ਸੀ ਇਹਦੀਆਂ ਕੱਸੀ ਦੇ ਪਾਣੀ ਵਾਲੀਆਂ। ਚਲੋ ਉਹਦੇ ਨਾਲ ਉਦੋਂ ਇੱਕ ਵਾਰੀ ਖੱਡਾ ਪੈਂਦਾ, ਉਦੋਂ ਬਾਅਦ ਉਹਨਾਂ ਬੰਦਿਆਂ ਨੇ ਚਲੋ ਜਾਂ ਕਿਸੇ ਨੇ ਵੀ ਉਹਨੂੰ ਉੱਥੇ ਲੌਕ ਟਾਇਲ ਚਿਣਤੀ, ਲੌਕ ਟਾਇਲ ਚਿਣਤੀ ਤੇ ਹੁਣ ਉਹ ਲੌਕ ਟਾਇਲ ਵੀ ਪੱਟੀ ਗਈ। ਹੁਣ ਦੇਖੋ ਖੱਡਾ ਬਣਿਆ ਵਾ ਤੇ ਵਿਚਾਲੇ ਨਾ ਉਹ ਜਿਹੜਾ ਪੁਲਿਸ ਵਾਲਿਆਂ ਦਾ ਨਾਕਾ ਹੁੰਦਾ ਉਹ ਰੱਖਿਆ ਵਾ। ਹੁਣ ਤੁਹਾਨੂੰ ਮੈਂ ਦਿਖਾਉਣਾ, ਦੇਖੋ ਖੱਡਾ ਕਿੱਡਾ ਪਿਆ ਵਾ, ਦੇਖੋ ਕਾਰਾਂ ਕਿੱਦਾਂ ਲੰਘਦੀਆਂ। ਠੀਕ ਹੈ, ਆਹ ਖੱਡਾ ਪਿਆ ਪੁਲਿਸ ਵਾਲਿਆਂ ਨੇ। ਹੁਣ ਇਹਦਾ ਜੁਮੇਵਾਰ ਐਕਸੀਡੈਂਟ ਹੋ ਗਿਆ ਕੌਣ ਹੈ? ਇਹ ਇੱਥੇ ਐਚ ਪੀ ਦਾ ਪੰਪ ਹੈ ਜਿੱਥੇ ਮਤਲਬ ਕਿ ਕਾਂਗੜ ਵਾਲੇ ਮੋੜ ਤੇ ਬੀੜ ਤੋਂ ਪਹਿਲਾਂ, ਉੱਥੋਂ ਦੀ ਵੀਡੀਓ ਆ ਇਹ। ਹੁਣ ਇਹਦਾ ਜੁਮੇਵਾਰ ਕੌਣ ਹੈ? ਪ੍ਰਸ਼ਾਸਨ ਹੈ ਜਾਂ ਭਾਈ ਪੁਲੀਆਂ ਨੱਪਣ ਵਾਲੇ ਹੈ ਜਾਂ ਜਿਹੜਾ ਪੁਲੀ ਨੱਪ ਕੇ ਗਿਆ ਠੇਕੇਦਾਰ ਉਹ ਹੈ? ਠੀਕ ਹੈ, ਹੁਣ ਇਹਦੇ ਬਾਰੇ ਹਜੇ ਤੱਕ ਕੁਝ ਨਹੀਂ ਪਤਾ ਲੱਗਿਆ, ਕਿਸੇ ਨੇ ਕੁਝ ਨਹੀਂ ਹੋਇਆ। ਤੇ ਮੈਨੂੰ ਕਈ ਗੱਲਾਂ ਤੇ ਇਹ ਨਹੀਂ ਸਮਝ ਆਉਂਦੀ ਹੁੰਦੀ, ਜੇ ਕਿਸੇ ਨੇ ਦੋ ਇੱਟਾਂ ਆਪਦੇ ਘਰ ਮੂਹਰੇ ਚਿਣ ਲੀਆਂ ਨਾ, ਉਹਦੇ ਪਿੱਛੇ ਕਈ ਲੋਕ ਸ਼ਿਕਾਇਤਾਂ ਕਰਨ ਵਾਲੇ ਬੜੇ ਹੁੰਦੇ ਆ। ਹੁਣ ਇਹਦੀ ਸ਼ਿਕਾਇਤ ਨਹੀਂ ਕਿਸੇ ਨੇ ਕੀਤੀ, ਠੀਕ ਹੈ ਨਾ, ਵੀ ਆ ਸ਼ਿਕਾਇਤ ਨਹੀਂ, ਇਹਦੀ ਸ਼ਿਕਾਇਤ ਨਹੀਂ ਕੀਤੀ। ਨਾਲੇ ਹਾਲਾਂਕਿ ਇਹਦੇ ਨਾਲ ਹਾਦਸੇ ਵੀ ਹੋ ਚੁੱਕੇ ਆ। ਪਹਿਲਾਂ ਇੱਕ ਮੁੰਡੇ ਦੇ ਆ ਗੁਜਰਾਂਵਾਲਾ ਪਿੰਡ ਆ ਇੱਧਰਲੇ ਪਾਸੇ, ਉੱਥੋਂ ਦੇ ਮੁੰਡੇ ਦੇ ਬਹੁਤ ਸੱਟਾਂ ਸੁੱਟਾਂ ਵੱਜੀਆਂ ਸੀਗੀਆਂ। ਇੱਥੇ ਰਾਤ ਨੂੰ ਪੰਪ ਤੋਂ ਤੇਲ ਪਵਾ ਕੇ ਨਿਕਲਿਆ ਸੀ, ਖੱਡਾ ਸੀ ਤੇ ਡਿੱਗ ਪਿਆ, ਨਹੀਂ ਪਤਾ ਲੱਗਿਆ। ਤੇ ਹੁਣ ਇਸ ਮਸਲੇ ਤੇ ਕਿਸੇ ਨੇ ਕੋਈ ਆਪਣਾ ਵੀ ਹੁਣ ਤੱਕ ਮਤਲਬ ਕਿ ਕੋਈ ਜ਼ਾਹਰ ਨਹੀਂ ਕੀਤਾ ਵੀ ਇਹ ਕੀ ਹੈ ਜਾਂ ਗਲਤ ਹੈ ਜਾਂ ਸਹੀ ਹੈ। ਹੁਣ ਅੱਜ ਤਾਂ ਹੱਦ ਹੀ ਹੋਈ ਪਈ, ਉਹ ਵਿਚਾਲੇ ਨਾਕਾ ਰੱਖਿਆ ਹੋਇਆ ਪੁਲਿਸ ਵਾਲਿਆਂ ਦਾ ਜਿਹੜਾ ਵੱਡਾ ਸਾਰਾ ਹੁੰਦਾ ਨਾ, ਕਿਸੇ ਨੇ ਚੱਕ ਕੇ ਉਹ ਰੱਖਤਾ। ਠੀਕ ਕਰਾਉਣ ਦੀ ਬਜਾਏ ਕਹਿੰਦੇ ਵੀ ਤੁਸੀਂ ਇਹ ਰੱਖ ਦਿਓ ਕਿ ਠੀਕ ਹੈ। ਹੁਣ ਇਹੀ ਹੋ ਸਕਦੀ ਹੈ ਗੱਲ ਤਾਂ ਸੋਚਣ ਵਾਲਿਆਂ ਦੀ। ਗਾਂਹ PWD ਮਹਿਕਮੇ ਦੀ ਮੈਨੂੰ ਸਮਝ ਨਹੀਂ ਆਉਂਦੀ ਵੀ ਜਦੋਂ ਤੁਸੀਂ ਮਨਜ਼ੂਰੀ ਦਿੰਦੇ ਆ ਕਿਸੇ ਨੂੰ ਪਾਈਪਾਂ ਪੱਟਣ ਦੀ ਤੇ ਉਹਨੂੰ ਕਿਉਂ ਨਹੀਂ ਹਦਾਇਤ ਕਰਦੇ ਵੀ ਭਾਈ ਮੁੜ ਕੇ ਤੂੰ ਟੋਏ ਨੂੰ ਫਿਲ ਕਰਨਾ ਹੋਊਗਾ। ਦੇਖੋ ਬਾਕੀ ਗੱਲ ਇਹ ਹੈ ਵੀ ਭਾਈ ਦੇਖੋ, ਮੇਰੇ ਹੋ ਸਕਦਾ ਵੀ ਜਿਹੜੇ ਆਸੇ-ਪਾਸੇ ਖੇਤਾਂ ਵਾਲੇ ਹੋਣ, ਮੇਰੇ ਜਾਣਨ ਵਾਲੇ ਹੀ ਹੋਣ, ਪਰ ਜਿਹੜੀ ਗਲਤੀ ਹੈ ਉਹਨੂੰ ਗਲਤੀ ਕਿਹਾ ਜਾਊਗਾ। ਉਹ ਸਰਕਾਰ ਨੂੰ ਕਿਉਂ ਨਹੀਂ ਕਹਿੰਦੇ ਵੀ ਭਾਈ ਇਹ ਉਹ ਕਰਾਓ? ਠੀਕ ਹੈ, ਨੇੜੇ ਪੰਪ ਵਾਲੇ ਪੰਪ ਵਾਲੇ ਕਹਿ ਦੇਣ, ਕੋਈ ਮੇਲ ਪਾ ਦੇਣ ਇੱਕ ਵੀ ਭਾਈ ਇਹ ਹੋ ਸਕਦਾ। ਇਹ ਜੇ ਮੇਰੀ ਵੀਡੀਓ ਕੋਈ ਸੱਜਣ ਦੇਖਦਾ ਕਿ ਉਹਦੀ ਨੌਲੇਜ ਦੇ ਵਿੱਚ ਕੋਈ ਉਹਦੀ ਜਾਣ ਪਛਾਣ ਦੇ ਵਿੱਚ PWD Bajakhana Barnala road ਨੂੰ ਜਿਹੜਾ ਮੇਨਟੇਨ ਕਰਦਾ ਬੰਦਾ ਕੋਈ ਉਹਨਾਂ ਦਾ ਐਕਸੀਅਨ ਐਸਡੀਓ, ਉਹਦੇ ਤੱਕ ਜ਼ਰੂਰ ਪਹੁੰਚਾਈ ਜਾਵੇ। ਤੇ ਜਾਂ ਕਿਸੇ ਕੋਲੇ ਇਸ ਮਤਲਬ ਕਿ ਇਲਾਕੇ ਦੇ ਸੰਬੰਧਿਤ PWD ਦੇ ਮੁਲਾਜ਼ਮ ਦਾ, ਅਫਸਰ ਦਾ ਨੰਬਰ ਹੋਵੇ ਤਾਂ ਮੈਨੂੰ ਕਮੈਂਟ ਦੇ ਵਿੱਚ ਜਾਂ ਥੱਲੇ ਸੈਂਡ ਕੀਤਾ ਜਾਵੇ। ਸਾਰਿਆਂ ਦਾ ਧੰਨਵਾਦ। ਇਹ ਬਾਈ ਜੀ ਸ- ਇਹਨਾਂ ਚੀਜ਼ਾਂ 'ਚ ਭਲਾ ਹੁੰਦਾ ਹੈ, ਠੀਕ ਹੈ, ਕਿਉਂਕਿ ਜੇ ਇਹਦੇ 'ਚ ਰਾਤ ਬਰਾਤੇ ਕੋਈ ਵੱਜ ਗਿਆ ਤਾਂ ਨੁਕਸਾਨ ਹੋਊਗਾ, ਠੀਕ ਹੈ। ਸਾਡਾ ਕੰਮ ਹੈ ਜਿੰਨੀ ਕੁ ਸਾਡੇ ਸਾਨੂੰ ਬਲ ਬੁੱਧੀ ਬਖਸ਼ੀ ਆ ਪਰਮੇਸ਼ਰ ਨੇ, ਅਸੀਂ ਉਨੀ ਕੁ ਤੁਹਾਨੂੰ ਦੱਸਤਾ। ਤੇ ਬਾਕੀ ਭਾਈ ਹੁਣ ਸ਼ੇਅਰ, ਲਾਈਕ ਤੇ ਅੱਗੇ ਤੱਕ ਪਹੁੰਚਾਉਣੀ ਤੁਹਾਡਾ ਕੰਮ ਹੈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।